ਪ੍ਰੋਸੈਸ ਆ ਹਰ ਇੱਕ ਚੀਜ਼ ਦਾ, ਉਹਨੂੰ ਟਾਈਮ ਲੱਗਦਾ। ਤੇ ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਪਾ ਕਰਨ, ਉਹ ਵੀ ਲਾਗੇ ਹੋ ਜਾਊਗੀ ਗੱਲ।
ਪ੍ਰਧਾਨ ਜੀ, ਇੱਕ ਮਸਲਾ ਜਿਵੇਂ ਮੇਰੇ ਸਹਿਯੋਗੀ ਹੋਰਾਂ ਨੇ ਪੁੱਛਿਆ ਹੈ ਸਤਿਕਾਰ ਕਮੇਟੀ ਵਾਲਾ, ਕਈ ਵਾਰ ਦੇਖਣ ਨੂੰ ਮਿਲਿਆ ਵੀ ਇਹਨਾਂ ਕੋਲ ਅਧਿਕਾਰ ਹੈਗਾ ਵੀ ਕਿਸੇ ਦੇ ਘਰ ਵੜ ਕੇ ਜਾ ਕੇ ਉੱਥੇ ਕੋਈ ਤੂ ਤੂ ਮੈਂ ਮੈਂ ਹੋ ਜੇ ਜਾਂ ਘਰ ਵਾਲੇ ਗੁਰੂ ਮਹਾਰਾਜ ਦਾ ਸਰੂਪ ਨਾ ਚੱਕਣ ਦੇਣ, ਉੱਥੇ ਖੂਨ ਖਰਾਬਾ ਹੋ ਜੇ, ਨਾ ਉਹਨਾਂ ਦੇ ਨਾਲ ਕੋਈ ਪੁਲਿਸ ਹੁੰਦੀ ਹੈ, ਜਾ ਕੇ ਦਾਬੇ ਮਾਰਦੇ ਨੇ ਘਰਾਂ ਦੇ ਵਿੱਚ, ਕਿਵੇਂ ਦੇਖਦੇ ਹੋ?
ਦੇਖੋ, ਇੱਕ ਅਕਾਲ ਤਖਤ, ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਆ, ਮੜ੍ਹੀਆਂ ਮਸਾਣਿਆਂ ਤੇ ਜਾਂ ਜਿੱਥੇ ਗੁਰਮਤਿ ਦੀ ਪੂਰੀ ਨਹੀਂ ਰਹਿਨੁਮਾਈ ਹੋ ਰਹੀ, ਉੱਥੋਂ ਫਿਰ ਇਹ ਉਸ ਅਕਾਲ ਤਖਤ ਦੇ ਹੁਕਮਨਾਮੇ ਤਹਿਤ ਇਹ ਕਰਦੇ। ਕੋਈ ਕਮੇਟੀਆਂ ਇਹ ਆਪ ਬਣੀਆਂ ਆ, ਕਿਸੇ ਧਾਰਮਿਕ ਸੰਸਥਾ ਨੇ, ਸ਼੍ਰੋਮਣੀ ਕਮੇਟੀ ਨੇ ਜਾਂ ਅਕਾਲ ਤਖਤ ਨੇ ਨਹੀਂ ਬਣਾਈਆਂ, ਉਹ ਆਪਣੇ ਤੌਰ ਤੇ ਬਣੀਆਂ ਆ ਤੇ ਉਹ ਆਪਣੇ ਤੌਰ ਤੇ ਕੰਮ ਕਰ ਰਹੀਆਂ ਸਾਰੀਆਂ।
ਪ੍ਰਧਾਨ ਜੀ, ਭਗਵੰਤ ਮਾਨ ਸਰਕਾਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਮਨਾਉਣ ਵਾਸਤੇ ਪਬਲਿਕ ਕੋਲੋਂ ਸੁਝਾਅ ਮੰਗ ਰਹੀ ਹੈ ਜੀ, ਔਰ ਸ਼੍ਰੋਮਣੀ ਕਮੇਟੀ ਵੱਡੀ ਸਿੱਖ ਸੰਸਥਾ ਹੈ ਜੀ ਸਿੱਖਾਂ ਦੀ, ਔਰ ਅਜੇ ਤੱਕ ਸੰਪਰਕ ਕੀਤਾ ਜੀ ਸਰਕਾਰ ਨੇ?
ਮੈਂ ਪਹਿਲਾਂ ਬੇਨਤੀ ਜਿਹੜੀ ਕੀਤੀ ਤੁਹਾਨੂੰ ਕਿ ਸ਼ਤਾਬਦੀਆਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਆਪ ਮਨਾਉਂਦੀ ਆ, ਸਰਕਾਰ ਦੇ ਕਾਰਜ ਹੁੰਦੇ ਆ ਸਰਕਾਰੀ ਕਾਰਜ ਪੱਧਰ ਤੇ ਉਸ ਸ਼ਤਾਬਦੀ ਨੂੰ ਸਮਰਪਿਤ ਕੋਈ ਕਾਰਜ ਕਰਨੇ। ਸੋ ਮੈਂ ਤਾਂ ਉਦਣ ਵੀ ਬੇਨਤੀ ਇਹ ਕੀਤੀ ਸੀ ਤੇ ਅੱਜ ਵੀ ਕਹਿਣਾ ਠੀਕ ਆ ਜੀ, ਸਦਕੇ ਮਨਾਓ। ਮਨਾਉਣ ਕਹਿਣ ਤੋਂ ਭਾਵ ਕੋਈ ਵੱਡੇ ਕੰਪਲੈਕਸ, ਕੋਈ ਹੋਰ ਯਾਦਗਾਰਾਂ ਵੱਡੀਆਂ ਬਣਾ ਦਿਓ ਗੁਰੂ ਤੇਗ ਬਹਾਦਰ ਪਾਤਸ਼ਾਹ। ਤਾਂ ਮੈਂ ਤਾਂ ਸੈਂਟਰ ਸਰਕਾਰ ਤੋਂ ਵੀ ਚਾਹੁੰਦਾ ਵੀ ਤੁਸੀਂ ਭਾਈ ਇਹ ਆ ਬੰਦੀ ਸਿੰਘ ਸਾਡੇ ਜਿਹੜੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੇ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ, ਉਹੋ ਹੀ ਪੂਰਾ ਕਰ ਦਿਓ ਕਿ ਹੁਣ, ਕਿਉਂਕਿ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਸ਼ਹਾਦਤ ਹੋਈ ਆ, ਉਹਦਾ ਆਪਾਂ ਨੂੰ ਪਤਾ ਹੈ ਕਿਹਨਾਂ ਹਾਲਾਤਾਂ ਵਿੱਚ ਤੇ ਕਿਹਨਾਂ ਲਈ ਹੋਈ ਆ, ਤੇ ਇਹ ਵੀ ਇੱਕ ਵੱਡਾ ਜਿਹੜਾ ਆ ਇਵੈਂਟ ਇੱਕ ਬਣ ਜਾਊਗਾ ਵੀ ਚਲੋ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਜਿਹਨੂੰ ਆਪਾਂ, ਮੈਂ ਤਾਂ ਇਹਦੇ ਵਿੱਚ ਇਸ ਗੱਲ ਦਾ ਹਾਮੀ ਨਹੀਂ, ਕਈ ਵਾਰੀ ਕਹਿੰਦੇ ਮਨੁੱਖੀ ਅਧਿਕਾਰ ਵੀ ਗੁਰੂ ਸਾਹਿਬ ਦੀ ਸ਼ਹਾਦਤ ਮਨੁੱਖੀ ਅਧਿਕਾਰਾਂ ਲਈ, ਪਰ ਗੁਰੂ ਸਾਹਿਬ ਦੀ ਸ਼ਹਾਦਤ ਜਿਹੜੀ ਇੱਕ ਫਿਰਕੇ ਨੂੰ ਜਦੋਂ ਨਿਸ਼ਾਨਾ ਬਣਾਇਆ ਜਾ ਰਿਹਾ ਸੀ ਉਦੋਂ ਹੋਈ, ਤੇ ਹੁਣ ਸਿੱਖਾਂ ਦੇ ਉਹ ਸਾਡੇ ਯੋਧੇ ਅੰਦਰ ਬੈਠੇ, ਉਹਨਾਂ ਨੂੰ ਰਿਹਾ ਕਰ ਦੇਣ ਸਾਰਿਆਂ ਨੂੰ, ਮੈਂ ਸਮਝੂਗਾ ਬਹੁਤ ਵੱਡਾ ਇੱਕ ਇਵੈਂਟ ਹੈ। ਇਦਾਂ ਦੇ ਕਾਰਜ ਸਰਕਾਰਾਂ ਕਰਨ, ਚੰਗੀ ਗੱਲ ਹੈ।
ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਸਥਾਪਨਾ ਦਿਵਸ ਸੰਬੰਧੀ ਵੀ ਸ਼੍ਰੋਮਣੀ ਕਮੇਟੀ ਕੋਈ ਪ੍ਰੋਗਰਾਮ ਲਿਖੂਗੀ?
ਉਹ ਅਸੀਂ ਬਾਅਦ ਚ ਉਲੀਕਾਂਗੇ, ਕਿਉਂਕਿ ਆਹ ਜਿਹੜੇ ਆ ਇਹ ਸਾਡੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਕਿਉਂਕਿ ਸੀਸ ਦਾ ਉੱਥੇ ਜਾ ਕੇ ਸੰਸਕਾਰ ਹੋਇਆ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਇਹ ਹਾਲੇ ਸਾਡੇ ਇਹ ਤੇ ਮਹਾਨ ਸ਼ਹੀਦਾਂ ਨੂੰ ਸਮਰਪਿਤ ਆ, ਉਹ ਵੀ ਉਹ ਤੋਂ ਬਾਅਦ ਉਹ ਵੀ ਮਨਾਵਾਂਗੇ।
ਧਾਮੀ ਸਾਹਿਬ, ਆਖਰੀ ਆਖਰੀ ਸਵਾਲ, ਇੱਕ ਮਿੰਟ ਬਸ, ਇੱਕ ਮਿੰਟ। ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਤਸਵੀਰ ਦਾ ਲਗਾਈ ਜਾਵੇਗੀ ਕਿ ਨਹੀਂ ਲਗਾਈ?
ਉਹਲੇ ਅਸੀਂ ਹਾਲੇ ਵਧੇਰੇ ਵਿਚਾਰ ਲਈ ਅਸੀਂ ਪੈਂਡਿੰਗ ਰੱਖਿਆ, ਵਧੇਰੇ ਵਿਚਾਰ ਲਈ ਉਹਨੂੰ ਪੈਂਡਿੰਗ ਰੱਖਿਆ।
ਹਾਂਜੀ, ਠੀਕ ਹੈ ਜੀ।